ਅੱਜ ਬੇਰੁਜ਼ਗਾਰੀ ਕਿੱਥੇ ਆ? ਅੱਜ ਦੇਸ਼ ਦਾ ਨੌਜਵਾਨ ਮਾਈਗ੍ਰੈਂਟ ਦੂਸਰੇ ਦੇਸ਼ਾਂ ਵੱਲ ਕਿਉਂ ਜਾ ਰਿਹਾ? ਕਿਸਾਨ ਮਜ਼ਦੂਰਾਂ ਦੇ ਉੱਤੇ ਖੁਦਕੁਸ਼ੀਆਂ ਕਿਉਂ ਕਰ ਰਹੇ ਆ? ਇਹਨਾਂ ਸਾਰਿਆਂ ਮਸਲਿਆਂ ਨੂੰ ਸਰਕਾਰ ਦਾ ਧਿਆਨ ਦਿਵਾਉਣ ਵਾਸਤੇ ਇਹ ਜਿਹੜੀ ਪੰਜਾਬ ਦੀ ਸਰਕਾਰ ਵੀ ਜਿਹੜੀ ਡੀਂਗਾਂ ਮਾਰਦੀ, ਇਹਨਾਂ ਦੀ ਮੰਤਰੀ ਅਨਮੋਹਨ ਗਗਨ ਮਾਨ ਨੇ ਸਾਨੂੰ ਕਿਹਾ ਸੀ ਵੀ ਦੋਵਾਂ ਮਿੰਟਾਂ 'ਚ ਐਮਐਸਪੀ ਦਿਆਂਗੇ। ਇਹਨਾਂ ਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਿੰਡਾਂ 'ਚ ਜਾਣਗੇ, ਲੱਗ ਜੂਗਾ ਪਤਾ। ਮੂੰਗੀ ਤੇ ਗੱਲ ਕਰਦੇ ਸੀ ਵੀ ਅਸੀਂ ਐਮਐਸਪੀ ਦਿੱਤੀ, ਕੋਈ ਐਮਐਸਪੀ ਨਹੀਂ ਦਿੱਤੀ। ਇਹੋ ਐਮਐਸਪੀ ਦੇ ਕਰਕੇ ਕਿਸਾਨ ਲੜਾਈ ਲੜ ਰਹੇ ਆ। ਜਿੰਨਾ ਚਿਰ ਦੇਸ਼ ਦੇ ਵਿੱਚ ਇੱਕ ਕਾਨੂੰਨ ਨਹੀਂ ਬਣਦਾ ਐਮਐਸਪੀ ਦਾ, ਓਨਾ ਚਿਰ ਇਹ ਸਿਰਫ ਫੋਕੇ ਦਾਅਵੇ ਨੇ। ਤੁਸੀਂ ਐਮਐਸਪੀ ਦੇਣ ਦੀ ਗੱਲ ਕੀਤੀ, ਤੁਸੀਂ ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰਨ ਦੀ ਗੱਲ ਕੀਤੀ ਸੀ, ਪਰ ਅਜੇ ਤੱਕ ਉਹ ਲਾਗੂ ਨਹੀਂ ਹੋਇਆ। ਇਹ ਲੋਕਾਂ ਤੱਕ ਮੰਗਾਂ ਉਭਾਰਨ ਵਾਸਤੇ, ਕਿਉਂਕਿ ਇਹ ਦੇਸ਼ ਦੀ ਸਰਕਾਰ ਫਿਰਕਾ ਪ੍ਰਸਤ ਸਰਕਾਰ ਆ, ਉਹ ਲੋਕਾਂ ਨੂੰ ਮੁੱਦੇ ਤੋਂ ਭਟਕਾ ਕੇ ਰਾਮ ਮੰਦਰ ਵੱਲ ਲਿਜਾਣਾ ਚਾਹੁੰਦੀ ਆ, ਸੀਏਏ ਵੱਲ ਲਿਜਾਣਾ ਚਾਹੁੰਦੀ ਆ, ਲੋਕਾਂ ਨੂੰ ਫਿਰਕਾ ਪ੍ਰਸਤੀ ਵੱਲ ਖੜਨਾ ਚਾਹੁੰਦੀ ਆ। ਪਰ ਅਸੀਂ ਉਸ ਨੂੰ ਅਸਲੀ ਮੁੱਦਿਆਂ ਤੇ ਲਿਆਉਣਾ ਚਾਹੁੰਦੇ ਆ ਵੀ ਅਸਲੀ ਮੁੱਦੇ ਕੀ ਆ। ਅੱਜ ਬੇਰੁਜ਼ਗਾਰੀ ਕਿੱਥੇ ਆ? ਅੱਜ ਦੇਸ਼ ਦਾ ਨੌਜਵਾਨ ਮਾਈਗ੍ਰੈਂਟ ਦੂਸਰੇ ਦੇਸ਼ਾਂ ਵੱਲ ਕਿਉਂ ਜਾ ਰਿਹਾ? ਕਿਸਾਨ ਮਜ਼ਦੂਰਾਂ ਦੇ ਉੱਤੇ ਖੁਦਕੁਸ਼ੀਆਂ ਕਿਉਂ ਕਰ ਰਹੇ ਆ? ਇਹਨਾਂ ਸਾਰਿਆਂ ਮਸਲਿਆਂ ਨੂੰ ਸਰਕਾਰ ਦਾ ਧਿਆਨ ਦਿਵਾਉਣ ਵਾਸਤੇ ਨਹੀਂ, ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਸਾਰੀਆਂ ਪਾਰਟੀਆਂ ਦੇ ਅੱਗੇ ਆਪਣੇ ਮਸਲੇ ਰੱਖਾਂਗੇ। ਜਿਹੜੀ ਪਾਰਟੀ ਸਾਡੇ ਮਸਲੇ ਹੱਲ ਕਰੂਗੀ ਆ, ਸਾਡਾ ਸਾਡੇ ਵਾਸਤੇ ਕੋਈ ਇੱਕ ਪਾਰਟੀ ਦਾ ਖਾਸਾ ਵਿਰੋਧ ਨਹੀਂ ਆ, ਅਸੀਂ ਸਾਰਿਆਂ ਨੂੰ ਬਰਾਬਰ ਸਮਝਦੇ ਆ। ਵੇਖੋ, ਹਰਿਆਣਾ ਦੀ ਸਰਕਾਰ ਜਿਹੜੀ ਦੇ ਰਹੀ ਆ, ਉਹ ਕੁਝ ਫਸਲਾਂ ਤੇ ਦੇ ਰਹੀ ਆ। ਇਹ ਜਿਹੜੀ ਪੰਜਾਬ ਦੀ ਸਰਕਾਰ ਵੀ ਜਿਹੜੀ ਡੀਂਗਾਂ ਮਾਰਦੀ, ਇਹਨਾਂ ਦੀ ਮੰਤਰੀ ਅਨਮੋਹਨ ਗਗਨ ਮਾਨ ਨੇ ਸਾਨੂੰ ਕਿਹਾ ਸੀ ਵੀ ਦੋਵਾਂ ਮਿੰਟਾਂ 'ਚ ਐਮਐਸਪੀ ਦਿਆਂਗੇ। ਇਹ ਲੋਕਾਂ ਸਾਹਮਣੇ ਨੰਗੇ ਹੋ ਰਹੇ ਆ। ਇਹਨਾਂ ਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਿੰਡਾਂ 'ਚ ਜਾਣਗੇ, ਲੱਗ ਜੂਗਾ ਪਤਾ। ਮੂੰਗੀ ਤੇ ਗੱਲ ਕਰਦੇ ਸੀ ਵੀ ਅਸੀਂ ਐਮਐਸਪੀ ਦਿੱਤੀ, ਕੋਈ ਐਮਐਸਪੀ ਨਹੀਂ ਦਿੱਤੀ। ਆਹ ਜਿਹੜਾ ਕਪਾਹ ਵਾ, ਇਹ ਵੀ ਰੁੜ ਰਹੀ ਆ, ਕਿਸੇ ਫਸਲ ਤੇ ਐਮਐਸਪੀ ਨਹੀਂ ਦਿੱਤੀ। ਇਹੋ ਐਮਐਸਪੀ ਦੇ ਕਰਕੇ ਕਿਸਾਨ ਲੜਾਈ ਲੜ ਰਹੇ ਆ। ਜਿੰਨਾ ਚਿਰ ਦੇਸ਼ ਦੇ ਵਿੱਚ ਇੱਕ ਕਾਨੂੰਨ ਨਹੀਂ ਬਣਦਾ ਐਮਐਸਪੀ ਦਾ, ਓਨਾ ਚਿਰ ਇਹ ਸਿਰਫ ਫੋਕੇ ਦਾਅਵੇ ਨੇ।
ਅੱਜ ਸਾਡਾ ਸੰਯੁਕਤ ਕਿਸਾਨ ਮੋਰਚੇ ਦੀਆਂ ਚਾਰ ਜਥੇਬੰਦੀਆਂ ਬੀਕੇਯੂ ਏਕਤਾ ਉਗਰਾਹਾਂ, ਬੀਕੇਯੂ ਏਕਤਾ ਡਕੌਂਦਾ, ਬੀਕੇਯੂ ਕ੍ਰਾਂਤੀਕਾਰੀ ਦਰਸ਼ਨਪਾਲ ਵਾਲੀ ਤੇ ਕਿਰਤੀ ਕਿਸਾਨ ਯੂਨੀਅਨ, ਇਹਨਾਂ ਜਥੇਬੰਦੀਆਂ ਵੱਲੋਂ ਡੀਸੀ ਦਫ਼ਤਰਾਂ ਦੇ ਅੱਗੇ ਵਿਸ਼ਾਲ ਰੋਸ ਮਾਰਚ ਕਰਨੇ ਨੇ। ਉਹਦੀਆਂ ਸਾਡੀਆਂ ਮੁੱਖ ਮੰਗਾਂ ਨੇ ਵੀ ਦਿੱਲੀ ਦੀਆਂ ਰਹਿੰਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ। ਦਿੱਲੀ ਦੇ ਵਿੱਚ ਵੜਨ ਤੇ ਜਿਹੜੀ ਪਾਬੰਦੀ ਲਾਈ ਸਰਕਾਰ ਨੇ, ਉਹ ਜਿਹੜਾ ਗਲਾ ਘੁੱਟ ਰਹੀ ਆ, ਅੰਦੋਲਨ ਕਰਨ ਦਾ ਰਾਹ ਬੰਦ ਕੀਤਾ ਜਾ ਰਿਹਾ, ਉਹ ਫੌਰੀ ਵਾਪਸ ਲਵੇ ਸਰਕਾਰ। ਦੋਵਾਂ ਬਾਰਡਰਾਂ ਤੇ ਜਿਹੜਾ ਤਸ਼ੱਦਦ ਕੀਤਾ ਗਿਆ, ਉਹਦੇ ਤੇ ਹਰਿਆਣੇ ਦੀ ਸਰਕਾਰ ਦੇ ਖੱਟਰ ਤੇ ਜਿਹੜਾ ਹੈਗਾ ਆ ਅਨਿਲ ਵਿਜ ਜਿਹੜਾ ਤੇ ਨਾਲ ਡੀਜੀਪੀ ਸਮੇਤ ਉਹਨਾਂ ਤੇ ਪਰਚਾ ਦਰਜ ਕੀਤਾ ਕੀਤਾ ਜਾਵੇ ਤੇ ਸਰਕਾਰ ਚੋਂ ਬਰਖਾਸਤ ਕੀਤਾ ਜਾਵੇ। ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਜਿਹੜਾ ਪੂਰਾ ਇਨਸਾਫ ਦਿੱਤਾ ਜਾਵੇ। ਹਰ ਫਸਲ ਦੇ ਉੱਤੇ ਐਮਐਸਪੀ ਗਰੰਟੀ ਦਾ ਕਾਨੂੰਨ ਜਿਹੜਾ ਉਹ ਬਣਾਇਆ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਦਾ ਜਿਹੜਾ ਰੋਸ ਮਾਰਚ ਆ, ਉਹ ਸਾਡਾ ਚਾਰ ਜਥੇਬੰਦੀਆਂ ਦਾ ਸਾਂਝਾ ਪ੍ਰੋਗਰਾਮ ਉਹਨੂੰ ਕਰ ਰਹੇ।